ਹਰ ਸਰੀਰਕ ਕਰਮ ਮਨ ਦੇ ਪ੍ਰਭਾਵ ਹੇਠ ਹੁੰਦਾ ਹੈ। ਮੂਲ ਗੱਲ ਮਨ ਦੀ ਹੈ। ਜੈਸੇ ਰਸਤੇ ਵਿੱਚ ਸੋਨੇ ਦਾ ਹਾਰ ਪਿਆ, ਅੱਖਾਂ ਨੇ ਮਨ ਨੂੰ ਖਬਰ ਕੀਤੀ ਹੈ। ਹੁਣ ਮਨ ਹੁਕਮ ਕਰਦਾ ਹੈ, ਚੁੱਕ ਲੈ। ਹੱਥ ਤੇ ਜੜ ਹੈ, ਸਰੀਰ ਤੇ ਜੜ ਹੈ, ਮਨ ਹੁਕਮ ਕਰਦਾ ਹੈ, ਚੁੱਕ ਲੈ। ਅਗਰ ਮਨ ਹੁਕਮ ਨਾ ਕਰਦਾ, ਨਾ ਕਮਰ ਝੁਕਣੀ ਸੀ, ਨਾ ਹੱਥ ਅੱਗੇ ਵਧਣਾ ਸੀ। ਕਮਰ ਵੀ ਝੁਕ ਗਈ, ਹੱਥ ਅੱਗੇ ਚਲਾ ਗਿਆ, ਇਹਨੇ ਹਾਰ ਜੇਬ ਦੇ ਚ ਪਾ ਲਿਆ। ਮਨ ਨੇ ਹੀ ਹੱਥ ਨੂੰ ਹੁਕਮ ਕੀਤਾ, ਉਹਦੀ ਜੇਬ ਦੇ ਚ ਮਾਇਆ ਹੈ, ਕੱਟਣੇ ਹੈ, ਜੇਬ ਇਹਦੀ ਕੱਟਣੀ ਹੈ। ਕੋਈ ਵੀ ਸਰੀਰ ਦਾ ਕਰਮ ਮਨ ਦੇ ਪ੍ਰਭਾਵ ਹੇਠ ਆਉਂਦਾ ਹੈ। ਮਨ ਨੇ ਪ੍ਰਭਾਵਿਤ ਕੀਤਾ, ਰਾਜ਼ੀ ਕਰ ਲਿਆ ਤਨ ਨੂੰ, ਉੱਠ ਚੱਲ ਗੁਰਦੁਆਰੇ ਜਾਣਾ, ਉੱਠ ਅੰਮ੍ਰਿਤ ਵੇਲਾ ਹੋ ਗਿਆ। ਮਨ ਹੁਕਮ ਨਾ ਕਰੇ, ਤਨ ਨੇ ਕੁਝ ਵੀ ਨਹੀਂ ਕਰਨਾ। ਇਹ ਵੀ ਮੈਂ ਅਰਜ਼ ਕਰਦਾ ਹਾਂ। ਅਗਰ ਅਸ਼ੁਭ ਕਰਮ ਹੱਥਾਂ ਨੇ ਕੀਤਾ ਹੈ, ਹੁਕਮ ਮਨ ਦਾ ਹੈ, ਹੱਥਾਂ ਵਿਚਾਰਿਆਂ ਨੇ ਤੇ ਹੁਕਮ ਮੰਨਿਆ। ਲੇਕਿਨ ਗਜ਼ਬ ਦੀ ਗੱਲ ਹੈ, ਸਾਊਦੀ ਅਰਬ ਦੇ ਵਿੱਚ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਨੇ। ਹੱਥਾਂ ਨੇ ਤੇ ਹੁਕਮ ਮੰਨਿਆ, ਮਨ ਦਾ ਹੁਕਮ ਮੰਨਿਆ, ਹੱਥ ਦਾ ਕਸੂਰ ਨਹੀਂ ਹੈ। ਪਰ ਸਜ਼ਾਵਾਂ ਹੱਥਾਂ ਨੂੰ ਦਿੱਤੀਆਂ ਜਾਂਦੀਆਂ, ਹੱਥਕੜੀਆਂ ਹੱਥ ਨੂੰ ਪਾਈਆਂ ਜਾਂਦੀਆਂ। ਅਰਬ ਦੇਸ਼ਾਂ ਦੇ ਵਿੱਚ ਹੱਥ ਕੱਟ ਦਿੱਤੇ ਜਾਂਦੇ, ਜਦ ਕਿ ਹੱਥ ਦਾ ਇਤਨਾ ਹੀ ਕਸੂਰ ਹੈ, ਉਹਨੇ ਮਨ ਦਾ ਹੁਕਮ ਮੰਨਿਆ। ਔਰ ਸਰੀਰ ਹੁਕਮੀ ਬਣਦਾ ਹੈ, ਜੋ ਮਨ ਕਹੇਗਾ ਉਹ ਕਰੇਗਾ। ਮਨ ਤੋਂ ਪ੍ਰੇਰਿਤ ਹੋ ਕੇ ਤਨ ਕਰਦਾ ਹੈ। ਸਮਾਜ ਤੇ ਕਾਨੂੰਨ ਤਨ ਨੂੰ ਸਜ਼ਾ ਦਿੰਦਾ ਹੈ, ਜਦ ਕਿ ਗੁਰਬਾਣੀ ਕਹਿੰਦੀ ਹੈ, ਜੋ ਕੁਛ ਕੀਆ ਸੋ ਮਨ ਕੀਆ, ਮੂੰਢਿਆ ਮੂੰਢ ਅਜਾਰ। ਜੋ ਕੁਛ ਵੀ ਕੀਤਾ ਕੀਤਾ ਤੇ ਮਨ ਨੇ।
ਪਰ ਮਨ ਸਮਾਜ ਤੇ ਕਾਨੂੰਨ ਦੀ ਪਕੜ ਦੇ ਚ ਨਹੀਂ ਆਉਂਦਾ, ਤਨ ਪਕੜ ਦੇ ਚ ਆ ਜਾਂਦਾ। ਤੋ ਵਿਚਾਰੇ ਸਜ਼ਾ ਵੀ ਤਨ ਨੂੰ ਮਿਲਦੀ ਹੈ। ਮਨ ਦੋ ਤਰ੍ਹਾਂ ਦਾ ਹੁਕਮ ਕਰਕੇ ਸਰੀਰ ਤੋਂ ਕੰਮ ਲੈਂਦਾ ਹੈ, ਇੱਕ ਪਦਾਰਥ ਤੋਂ ਪ੍ਰਭਾਵਿਤ ਹੋ ਕੇ, ਇੱਕ ਪਰਮਾਤਮਾ ਤੋਂ ਪ੍ਰਭਾਵਿਤ ਹੋ ਕੇ। ਮਨ ਪਰਮਾਤਮਾ ਤੋਂ ਪ੍ਰਭਾਵਿਤ ਹੋਇਆ ਹੈ ਤੇ ਮਨ ਨੇ ਤਨ ਨੂੰ ਹੁਕਮ ਕੀਤਾ, ਚੱਲ ਗੁਰੂ ਦੀ ਸੰਗਤ ਵਿੱਚ। ਸੰਗਤ ਵਿੱਚ ਆਉਣਾ, ਇੱਥੇ ਬੈਠਣਾ ਵੀ ਬਹੁਤ ਵੱਡਾ ਪੁੰਨ ਹੈ। ਔਰ ਜੋ ਨਾ ਹੋਵੇ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਤੇ ਕਹਿੰਦੇ ਨੇ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਲਾਨਤ ਹੈ ਉਹਨਾਂ ਦੇ ਜੀਵਣੇ ਤੇ, ਫਿਟਕਾਰ ਹੈ ਉਹਨਾਂ ਦੀ ਜ਼ਿੰਦਗੀ ਤੇ, ਗੁਰੂ ਦੀ ਸੰਗਤ ਦੇ ਚ ਹੀ ਨਹੀਂ ਆਏ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਲਾਨਤ ਹੈ ਇਹਨਾਂ ਦੇ ਜੀਵਨ ਤੇ, ਫਿਟਕਾਰ ਹੈ ਇਹਨਾਂ ਦੀ ਜ਼ਿੰਦਗੀ ਤੇ, ਸੰਗਤ ਦੇ ਚ ਹੀ ਨਹੀਂ ਆਏ। ਹੁਣ ਸੰਗਤ ਵਿੱਚ ਆਉਣਾ ਦੋ ਤਰ੍ਹਾਂ ਤੇ ਹੋ ਸਕਦਾ ਹੈ। ਪ੍ਰਥਮ ਕੀਰਤਨ ਸੁਣ ਸੁਣ ਕੇ, ਕਥਾ ਸੁਣ ਸੁਣ ਕੇ, ਸੰਗਤ ਕਰ ਕਰਕੇ ਮਨ ਤੇ ਪ੍ਰਭਾਵ ਪ੍ਰਮਾਤਮਾ ਦਾ ਪੈ ਗਿਆ ਤੇ ਹੁਣ ਇਹ ਪਾਠ ਵੀ ਕਰ ਰਿਹਾ, ਗੁਰਦੁਆਰੇ ਵੀ ਆ ਰਿਹਾ। ਇਹ ਸਭ ਕੁਝ ਕਰਨਾ ਪਰਮਾਤਮਾ ਹੀ ਹੈ, ਪਰਮਾਤਮਾ ਵਾਸਤੇ। ਮਨ ਤੇ ਪ੍ਰਭਾਵ ਪਦਾਰਥਾਂ ਦਾ ਜੋ ਹੁੰਦਾ ਹੀ ਹੈ, ਔਰ ਜੋ ਜੋ ਚਾਹੀਦਾ ਹੈ ਉਹ ਆਪਣੀ ਸਮਰੱਥਾ ਨਾਲ ਪ੍ਰਾਪਤ ਕਰਨਾ ਔਖਾ ਹੈ। ਜੋ ਜੋ ਚਾਹੀਦਾ ਹੈ ਉਹ ਆਪਣੇ ਪਰਿਵਾਰ ਦੀ ਤਾਕਤ ਨਾਲ, ਆਪਣੀ ਸਤਾ, ਆਪਣੀ ਅਕਲ ਨਾਲ ਪ੍ਰਾਪਤ ਕਰਨਾ ਔਖਾ ਹੈ। ਚਲੋ ਗੁਰੂ ਦੀ ਮਦਦ ਲਈਏ, ਪ੍ਰਭੂ ਦੀ ਮਦਦ ਲਈਏ। ਹੁਣ ਪਦਾਰਥਾਂ ਤੋਂ ਪ੍ਰਭਾਵਿਤ ਹੋ ਕੇ ਕਾਮਨਾ ਅਧੀਨ ਗੁਰਦੁਆਰੇ ਆਇਆ ਹੈ, ਕੁਝ ਕਾਮਨਾ ਹੈ ਇਸ ਦੀ। ਜਦ ਕਿ ਧਾਰਮਿਕ ਲੋਕਾਂ ਨੇ ਜੋ ਗਿਣਤੀ ਕੀਤੀ ਹੈ, ਨੱਬੇ ਫੀਸਦੀ ਲੋਕ ਕਾਮਨਾ ਅਧੀਨ ਮੰਦਰ, ਮਸਜਿਦ, ਗੁਰਦੁਆਰੇ, ਤੀਰਥਾਂ ਤੇ ਜਾਂਦੇ ਨੇ। ਨੱਬੇ ਗਿਣਤੀ ਬਹੁਤ ਜ਼ਿਆਦਾ ਹੈ, ਥੋੜੀ ਗਿਣਤੀ ਨਹੀਂ। ਉਹਨਾਂ ਦਾ ਮੰਦਰ, ਮਸਜਿਦ, ਗੁਰਦੁਆਰੇ ਵੀ ਆਵਣਾ ਪਰਮਾਤਮਾ ਵਾਸਤੇ ਨਹੀਂ ਆਉਂਦਾ, ਪਦਾਰਥ ਵਾਸਤੇ ਆਉਂਦਾ।
ਉਹਨਾਂ ਦੀ ਬੰਦਗੀ ਵੀ ਬੰਦਗੀ ਨਹੀਂ ਆਉਂਦੀ, ਧੰਦਾ ਆਉਂਦਾ। ਕਰਮ ਨਾਲ ਕਾਮਨਾ ਜੁੜ ਜਾਏ, ਕਰਮ ਧੰਦਾ। ਕਰਮ ਨਾਲ ਭਾਵਨਾ ਜੁੜ ਜਾਏ, ਸ਼ੁਕਰਾਨਾ ਜੁੜ ਜਾਏ, ਕਰਮ ਧਰਮ। ਹਰ ਧਾਰਮਿਕ ਕਰਮ ਧਾਰਮਿਕ ਕਰਮ ਨਹੀਂ ਆਉਂਦਾ। ਹੋ ਸਕਦਾ ਹੈ ਕੋਈ ਦੁਕਾਨ ਤੇ ਬੈਠਾ ਹੈ, ਉਹਦਾ ਬੈਠਣਾ ਧਰਮ ਹੋਵੇ। ਹੋ ਸਕਦਾ ਹੈ ਕੋਈ ਗੁਰਦੁਆਰੇ ਬੈਠਾ ਹੋਵੇ, ਇਹਦਾ ਬੈਠਣਾ ਧੰਦਾ ਹੋਵੇ। ਆਪ ਸਾਰੇ ਸਿਆਣੇ ਹੋ। ਜਿਸ ਵੀ ਕਰਮ ਨਾਲ ਕਾਮਨਾ ਜੋੜ ਦਈਏ, ਸਵਾਲ ਨਹੀਂ ਪੈਦਾ ਹੁੰਦਾ ਮਨੁੱਖ ਕੀ ਕਰਮ ਕਰ ਰਿਹਾ ਹੈ, ਉਹ ਕਰਮ ਧੰਦਾ। ਜਿਸ ਵੀ ਕਰਮ ਦੇ ਨਾਲ ਭਾਵਨਾ ਜੋੜ ਲਈਏ, ਉਹ ਕਰਮ ਧੰਦਾ ਧਰਮ ਹੈ। ਰਵਿਦਾਸ ਭਾਵੇਂ ਜੁੱਤੀਆਂ ਗੰਢ ਰਿਹਾ, ਧੰਦਾ ਹੈ, ਪਰ ਇਹ ਧੰਦਾ ਵੀ ਉਸ ਦਾ ਧਰਮ ਹੈ। ਉਹ ਸੇਵਾ ਭਾਵ ਨਾਲ ਜੁੱਤੀਆਂ ਗੰਢ ਰਿਹਾ, ਪ੍ਰਭੂ ਤੂੰ ਮੇਰੀ ਉਪਜੀਵਿਕਾ ਦੇ ਵਸੀਲਾ ਬਣਾਇਆ, ਇਹ ਸਭ ਤੇਰੇ ਰੂਪ ਨੇ, ਮੈਂ ਇਹਨਾਂ ਦੀਆਂ ਜੁੱਤੀਆਂ ਗੰਢਦਾ, ਇਹਨਾਂ ਦੀਆਂ ਸੇਵਾ ਕਰਦਾ, ਸ਼ੁਕਰਾਨਾ ਤੇਰਾ ਸ਼ੁਕਰ। ਕਿਸੇ ਦਾ ਧੰਦਾ ਵੀ ਧਰਮ ਹੁੰਦਾ ਹੈ। ਸ਼ੁਕਰਾਨਾ, ਧੰਨਵਾਦ, ਸਬਰ ਸੰਤੋਖ ਨਾਲ ਕਬੀਰ ਕਪੜਾ ਬੁਣਦੇ ਪਏ ਨੇ। ਹੇ ਪ੍ਰਭੂ ਤੂੰ ਮੇਰੀ ਉਪਜੀਵਿਕਾ ਦਾ ਇਹ ਵਸੀਲਾ ਬਣਾਇਆ, ਤੇਰੀ ਉਮਤ, ਤੇਰੀ ਪਰਜਾ, ਮੈਂ ਇਹਨਾਂ ਲਈ ਕੱਪੜੇ ਬਣਾਉਂਦਾ ਬੜੀ ਖੁਸ਼ੀ, ਮੈਂ ਇਹਨਾਂ ਦੇ ਤਨ ਢਕਦਾ, ਤੂੰ ਮੈਨੂੰ ਇਹ ਸੇਵਾ ਸੌਂਪੀ ਹੈ, ਤੇਰਾ ਧੰਨਵਾਦ। ਤੋ ਇਹ ਧੰਦਾ ਵੀ ਧਰਮ ਬਣ ਗਿਆ। ਤਕੜੀ ਤੋਲਣਾ ਵੀ ਗੁਰੂ ਨਾਨਕ ਦਾ ਧਰਮ ਹੀ ਸੀ, ਧਰਮ ਹੀ ਸੀ। ਕਈਆਂ ਦਾ ਮਾਲਾ ਫੇਰਨਾ ਵੀ ਧੰਦਾ ਹੀ ਹੁੰਦਾ, ਕੁਛ ਵੀ ਨਹੀਂ ਹੁੰਦਾ। ਇਤਨੀ ਮਾਲਾ ਫੇਰਾਂਗੇ ਸ਼ਾਇਦ ਕਾਮਨਾ ਪੂਰੀ ਹੋ ਜਾਏ। ਚਾਲੀ ਦਿਨ ਗੁਰਦੁਆਰੇ ਜਾਵਾਂਗੇ ਸ਼ਾਇਦ ਕਾਮਨਾ ਪੂਰੀ ਹੋ ਜਾਏ। ਐਨੇ ਪਾਠ ਕਰਾਂਗੇ ਸ਼ਾਇਦ ਕਾਮਨਾ ਪੂਰੀ ਹੋ ਜਾਏ। ਅਖੰਡ ਪਾਠ ਰਖਾਂਦਿਆਂ ਸ਼ਾਇਦ ਕਾਮਨਾ ਪੂਰੀ ਹੋ ਜਾਏ। ਇਹ ਸਾਰੇ ਕਰਮ ਕਰਮ ਧੰਦਾ। ਹੁਣ ਮੈਂ ਫਿਰ ਦੁਹਰਾਵਾਂ, ਨੱਬੇ ਫੀਸਦੀ ਕਰਮ ਧਰਮ ਨਹੀਂ ਆਉਂਦਾ, ਕਰਮ ਧੰਦਾ ਹੁੰਦਾ।
ਮੈਂ ਕੀਰਤਨ ਕਰ ਰਿਹਾ, ਸਿਰਫ ਇੱਕੋ ਹੀ ਮੇਰੀ ਕਾਮਨਾ ਹੈ, ਆਰਥਿਕ ਲਾਭ। ਇਹਦੇ ਨਾਲ ਮੇਰਾ ਆਪਣਾ ਮਨ ਜੁੜੇ, ਸੰਗਤਾਂ ਦਾ ਮਨ ਪ੍ਰਭੂ ਚਰਨਾਂ ਨਾਲ ਜੁੜੇ, ਪ੍ਰਭੂ ਦੀ ਖੁਸ਼ੀ ਮਿਲੇ। ਆਰਥਿਕ ਲੋੜਾਂ ਦੀ ਪੂਰਤੀ ਤੇ ਹੋਣੀ ਹੀ ਹੋਣੀ ਹੈ, ਪ੍ਰਭੂ ਨੇ ਸਭ ਨੂੰ ਰੋਟੀ ਤੇ ਦੇਣੀ ਹੈ। ਅਗਰ ਸਿਰਫ ਆਰਥਿਕ ਲੋੜਾਂ ਦੀ ਪੂਰਤੀ ਹੀ ਸਾਹਮਣੇ ਹੈ ਤਾਂ ਕੀਰਤਨ ਵੀ ਧੰਦਾ ਹੈ। ਸ਼ੁਕਰਾਨਾ ਧੰਨਵਾਦ ਨਾਲ ਭਰਿਆ ਹੋਇਆ ਹਿਰਦਾ, ਸੇਵਾ ਭਾਵ ਨਾਲ ਭਰਿਆ ਹੋਇਆ ਹਿਰਦਾ, ਤਾਂ ਤਕੜੀ ਤੋਲਣਾ ਵੀ ਧਰਮ ਹੈ, ਜੁੱਤੀਆਂ ਗੰਢਣਾ ਵੀ ਧਰਮ ਹੈ, ਕਪੜਾ ਬੁਣਨਾ ਵੀ ਧਰਮ ਹੈ, ਦੁਕਾਨ ਚਲਾਣੀ ਵੀ ਧਰਮ ਹੈ, ਰਾਜ ਪਾਠ ਕਰਨਾ ਵੀ ਧਰਮ ਹੈ। ਸਿੰਘਾਸਣ ਤੇ ਬੈਠ ਕੇ ਸਾਰਾ ਦਿਨ ਰਾਜ ਪਾਠ ਦਾ ਕੰਮ ਕਰਦਾ ਸੀ ਜਨਕ, ਪ੍ਰਭੂ ਤੂੰ ਮੇਰੀ ਸੇਵਾ ਲਾਈ ਹੈ, ਤੂੰ ਮੇਰੀ ਜ਼ਿੰਦਗੀ ਦਾ ਵਸੀਲਾ ਇਹ ਬਣਾਇਆ ਹੈ। ਕਿਸੇ ਦੀ ਰਾਜਨੀਤੀ ਵੀ ਰਾਜਨੀਤੀ ਨਹੀਂ ਆਉਂਦੀ, ਸ਼ੁੱਧ ਧਰਮ ਆਉਂਦਾ। ਕਿਸੇ ਦਾ ਧਰਮ ਵੀ ਧਰਮ ਨਹੀਂ ਆਉਂਦਾ, ਕੋਰੀ ਰਾਜਨੀਤੀ ਆਉਂਦੀ, ਫੋਕੀ ਰਾਜਨੀਤੀ ਆਉਂਦੀ। ਨੱਬੇ ਫੀਸਦੀ ਜੋ ਪ੍ਰਬੰਧਕ ਗੁਰਦੁਆਰਿਆਂ ਦੀ ਸੇਵਾ ਕਰਦੇ ਨੇ, ਸੇਵਾ ਦੇ ਵਿੱਚ ਧਰਮ ਨਹੀਂ ਆਉਂਦਾ, ਰਾਜਨੀਤੀ ਆਉਂਦੀ। ਇਹ ਵੀ ਮੈਂ ਅਰਜ਼ ਕਰਦਾ। ਜਨਕ ਦੀ ਰਾਜਨੀਤੀ ਰਾਜਨੀਤੀ ਨਹੀਂ ਹੈ, ਧਰਮ ਹੈ। ਔਰ ਇਸੇ ਤਰ੍ਹਾਂ ਦੀ ਹੀ ਮਨੋਭਾਵਨਾ ਸੀ ਮਹਾਰਾਜਾ ਰਣਜੀਤ ਸਿੰਘ ਦੀ। ਮੁਖਤਸਰ ਮੈਂ ਅਰਜ਼ ਕਰਾਂ, ਬਹੁਤ ਸਾਰਿਆਂ ਦਾ ਧਰਮ ਧਰਮ ਨਹੀਂ ਹੈ, ਧੰਦਾ ਹੈ, ਧੰਦਾ। ਬਹੁਤ ਥੋੜੇ ਜਿਹਿਆਂ ਲੋਕਾਂ ਦਾ ਧੰਦਾ ਵੀ ਧੰਦਾ ਨਹੀਂ ਹੈ, ਧਰਮ ਹੈ। ਬਹੁਤ ਸਾਰਿਆਂ ਦਾ ਧਾਰਮਿਕ ਮੰਦਰਾਂ ਦੇ ਵਿੱਚ ਬੈਠਣਾ ਵੀ ਧੰਦਾ ਹੈ। ਕੁਝ ਗਿਣੇ ਮਿੱਟੇ ਮਨੁੱਖਾਂ ਦਾ ਬਾਜ਼ਾਰ ਦੇ ਵਿੱਚ ਬੈਠਣਾ ਵੀ ਧਰਮ ਹੈ। ਜਿਸ ਕਰਮ ਦੇ ਨਾਲ ਮੈਂ ਕਾਮਨਾ ਜੋੜ ਦਿੱਤੀ ਹੈ, ਹੁਣ ਕਰਮ ਚਾਹੇ ਕੁਝ ਵੀ ਹੈ, ਧੰਦਾ ਹੈ। ਜਿਸ ਵੀ ਕਰਮ ਨਾਲ ਮੈਂ ਭਾਵਨਾ ਜੋੜ ਦਿੱਤੀ ਹੈ, ਸ਼ੁਕਰਾਨਾ ਜੋੜ ਦਿੱਤਾ ਹੈ, ਧੰਨਵਾਦ ਜੋੜ ਦਿੱਤਾ ਹੈ, ਪ੍ਰਭੂ ਤੂੰ ਮੇਰੀ ਸੇਵਾ ਲਾਈ ਹੈ, ਉਹ ਕਰਮ ਧਰਮ ਹੈ।
ਜਿਸ ਦਿਨ ਮਨੁੱਖ ਦਾ ਮਨ ਪ੍ਰਭਾਵਿਤ ਹੁੰਦਾ ਹੈ ਪ੍ਰਮਾਤਮਾ ਤੋਂ, ਤੇ ਇੱਕ ਕਦਮ ਚੱਲ ਪੈਂਦੇ ਨੇ ਗੁਰਦੁਆਰੇ ਦੀ ਤਰਫ, ਉਹ ਆਉਣਾ ਪ੍ਰਮਾਤਮਾ ਲਈ ਹੈ। ਹੁਕਮ ਤੇ ਮਨ ਨੇ ਕਰਨਾ ਹੈ ਨਾ ਤਨ ਨੂੰ। ਮਨ ਹੁਕਮ ਨਾ ਕਰੇ ਤਨ ਇੱਥੇ ਨਹੀਂ ਆ ਸਕਦਾ। ਮਨ ਹੁਕਮ ਨਾ ਕਰੇ ਤੇ ਤੁਸੀਂ ਉੱਠ ਵੀ ਨਹੀਂ ਸਕਦੇ। ਇਹ ਵੀ ਮੈਂ ਅਰਜ਼ ਕਰਦਾ। ਕਰਤਾ ਧਰਤਾ ਹੁਕਮਰਾਨ ਮਨ ਹੈ। ਜੋ ਕੁਛ ਕੀਆ ਸੋ ਮਨ ਕੀਆ, ਜੋ ਕੁਝ ਕਰਦਾ ਹੈ ਮਨ ਕਰਦਾ ਹੈ। ਮਨ ਦੀ ਕਰਨੀ, ਮਨ ਦੀ ਸੋਚਣੀ ਤਨ ਦੇ ਤਲ ਦੇ ਉੱਤੇ ਕਰਨੀ ਦੇ ਰੂਪ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ। ਉਹ ਕਰਨੀ ਮਨ ਦੀ ਸੋਚਣੀ ਚੋਂ ਨਿਕਲਦੀ ਹੈ, ਉਹ ਕ੍ਰਿਤ ਮਨ ਦੀ ਨੀਅਤ ਚੋਂ ਨਿਕਲਦੀ ਹੈ। ਕ੍ਰਿਤ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ, ਉਹਦੇ ਪਿੱਛੇ ਮੂਲ ਹੈ, ਬੀਜ ਹੈ ਮਨ ਦੀ ਸੋਚਣੀ। ਮਨ ਤੇ ਪ੍ਰਭਾਵ ਸੰਸਾਰ ਦਾ ਹੀ ਹੈ, ਕੋਈ ਨਿਰੰਕਾਰ ਦਾ ਨਹੀਂ। ਤੇ ਸੰਸਾਰ ਦੇ ਵਿੱਚ ਜੋ ਕੁਝ ਮੈਨੂੰ ਚਾਹੀਦਾ ਹੈ, ਮੈਨੂੰ ਆਪਣੀ ਸਮਰੱਥਾ ਨਾਲ ਨਹੀਂ ਮਿਲ ਸਕਦਾ, ਮੈਨੂੰ ਆਪਣੀ ਤਾਕਤ ਨਾਲ ਨਹੀਂ ਮਿਲ ਸਕਦਾ। ਸੰਸਾਰ ਦੇ ਵਿੱਚ ਜੋ ਜੋ ਕੁਝ ਵੀ ਮੈਨੂੰ ਚਾਹੀਦਾ ਹੈ, ਮੇਰੀ ਪਰਿਵਾਰ ਦੀ ਤਾਕਤ ਨਾਲ, ਮੇਰੀ ਯੋਗਤਾ ਨਾਲ ਮੈਨੂੰ ਨਹੀਂ ਮਿਲ ਸਕਦਾ। ਚਲੋ ਪਰਮਾਤਮਾ ਦੀ ਮਦਦ ਲਈਏ, ਗੁਰੂ ਦੀ ਮਦਦ ਲਈਏ। ਹੇ ਗੁਰੂ, ਤੂੰ ਸਿਰੇ ਚਾੜ ਇਸ ਕੰਮ ਨੂੰ। ਤੂੰ ਹੁਣ ਮਨ ਨੇ ਅਗਰ ਇਸੇ ਤਰੀਕੇ ਨਾਲ ਤਨ ਨੂੰ ਪ੍ਰੇਰਿਤ ਕਰਕੇ ਕਰਮ ਕਰਵਾਇਆ, ਇਹ ਕਰਮ ਧਰਮ ਨਹੀਂ ਹੈ, ਕਰਮ ਧੰਦਾ ਹੈ। ਪ੍ਰਵਿਰਤੀ ਕਰਮਾਂ ਦੇ ਜੋ ਪ੍ਰਵਿਰਤ ਹੋਣਾ ਹੈ, ਗੁਰੂ ਰਾਮਦਾਸ ਜੀ ਮਹਾਰਾਜ ਨੇ ਇੱਥੇ ਦੱਸਿਆ ਹੈ, ਮਨ ਪ੍ਰਭਾਵਿਤ ਹੋ ਗਿਆ ਪ੍ਰਮਾਤਮਾ ਤੋਂ, ਕਿਉਂਕਿ ਅਧਿਆਤਮਕ ਮੰਡਲ ਦੀਆਂ ਇਹ ਚਾਰ ਸਟੇਜਾਂ ਬਿਆਨ ਕੀਤੀਆਂ ਨੇ, ਸੰਸਾਰ ਦੀਆਂ ਨੇ। ਮਨ ਤੇ ਪ੍ਰਭੂ ਦਾ ਪ੍ਰਭਾਵ ਪੈ ਗਿਆ ਸਤਸੰਗ ਦੇ ਵਿੱਚ ਕਰਦਿਆਂ ਆਉਂਦੇ ਆਉਂਦਿਆਂ। ਪਹਿਲੇ ਤੇ ਕਰਮ ਧੰਦਾ ਹੀ ਹੋਵੇਗਾ, ਲੇਕਿਨ ਕੀਰਤਨ ਸੁਣਦਿਆਂ ਸੁਣਦਿਆਂ, ਕਥਾ ਸੁਣਦਿਆਂ ਸੁਣਦਿਆਂ, ਪਾਠ ਕਰਦਿਆਂ ਕਰਦਿਆਂ, ਪ੍ਰਭੂ ਦੇ ਗੁਣਾਂ ਨੂੰ ਸੁਣਦਿਆਂ ਸੁਣਦਿਆਂ ਗੁਣਾਂ ਦਾ ਪ੍ਰਭਾਵ ਪੈ ਗਿਆ। ਹੁਣ ਉਹ ਜੋ ਕਰਮ ਕਰ ਰਿਹਾ ਹੈ, ਕਰਮਾਂ ਦੇ ਵਿੱਚ ਪ੍ਰਵਿਰਤ ਹੋਇਆ ਹੈ, ਇਹ ਕਰਮ ਧਰਮ ਹੈ, ਕਰਮ ਧਰਮ ਹੈ। ਔਰ ਕਾਮਨਾ ਹੈ ਤੋ ਕਰਮ ਧਰਮ ਨਹੀਂ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਰਤ ਧਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਧ ਜੇ ਲਖ ਜਤਨ ਕਰਾਏ।
ਇਸ ਸ਼ਬਦ ਵਿੱਚ ਜੋ ਆਰੰਭ ਹੁੰਦਾ ਹੈ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਯੰਗਮ ਸਾਧੇ, ਧਾਰਮਿਕ ਜਗਤ ਦੇ ਜਿਤਨੇ ਕਰਮ ਹੋ ਸਕਦੇ ਨੇ ਸਾਰਿਆਂ ਦਾ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ ਨੇ ਇਹਦੇ ਨਾਲ ਮੈਲ ਨਹੀਂ ਜਾਏਗੀ ਅਗਰ ਉਹ ਕਾਮਨਾ ਦੇਣ ਹੈ। ਸੰਸਾਰ ਮੈਲ ਹੈ, ਸੰਸਾਰ ਦੀ ਕਾਮਨਾਵਾਂ ਮਨ ਨੂੰ ਹੋਰ ਮੈਲਾ ਕਰਦੀਆਂ ਜਾਣ। ਮੈਲਾ ਮਲਤਾ ਇਹੋ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਸੰਸਾਰ ਦਾ ਇਤਨਾ ਪ੍ਰਭਾਵ ਕਿਉਂ ਹੈ? ਪਦਾਰਥ ਦਾ ਇਤਨਾ ਪ੍ਰਭਾਵ ਕਿਉਂ ਹੈ? ਸਰੀਰ ਨੂੰ ਸੁੱਖ ਜੋ ਮਿਲਦਾ ਹੈ ਉਹ ਪਦਾਰਥਾਂ ਤੋਂ ਹੀ ਮਿਲਦਾ ਹੈ। ਸਰੀਰ ਨੂੰ ਜੋ ਸੁੱਖ ਮਿਲਦਾ ਹੈ ਉਹ ਸੰਸਾਰ ਤੋਂ ਮਿਲਦਾ ਹੈ, ਪਰਿਵਾਰ ਤੋਂ ਮਿਲਦਾ ਹੈ। ਤੋ ਜੋ ਸਰੀਰ ਦੇ ਤਲ ਤੇ ਜੀਣ ਵਾਲਾ ਮਨੁੱਖ ਹੈ ਉਹਨੂੰ ਫਿਰ ਸੰਸਾਰ ਹੀ ਚਾਹੀਦਾ ਹੈ, ਪਰਿਵਾਰ ਹੀ ਚਾਹੀਦਾ ਹੈ, ਪਦਾਰਥ ਚਾਹੀਦੇ ਨੇ, ਪਰਮਾਤਮਾ ਨਾਲ ਕੋਈ ਮਤਲਬ ਨਹੀਂ। ਪਰ ਜੋ ਥੋੜਾ ਜਿਹਾ ਗਹਿਰਾ ਜਾਂਦਾ ਹੈ ਉੱਤੇ ਦੇਖਦਾ ਹੈ, ਸਾਰੇ ਕਲੇਸ਼ ਸਾਰੇ ਸੰਤਾਪ ਤੇ ਮਨ ਤੋਂ ਜਨਮ ਲੈਂਦੇ ਨੇ। ਇੱਕ ਘਰ ਦੇ ਵਿੱਚ ਪੇਟ ਤੇ ਸਾਰਿਆਂ ਦਾ ਭਰਿਆ ਹੋਇਆ, ਤਨ ਤੇ ਸਾਰਿਆਂ ਦਾ ਢਕਿਆ ਹੋਇਆ, ਪਰ ਘਰ ਦੇ ਵਿੱਚ ਕਲੇਸ਼ ਹੈ, ਬੜਾ ਭਾਰੀ ਕਲੇਸ਼ ਹੈ। ਭੁੱਖ ਕਰਕੇ ਨਹੀਂ, ਪੇਟ ਤੇ ਸਾਰਿਆਂ ਦਾ ਭਰਿਆ ਹੋਇਆ, ਤਨ ਤੇ ਸਾਰਿਆਂ ਦਾ ਢਕਿਆ ਹੋਇਆ, ਲੋੜਾਂ ਤੇ ਸਰੀਰ ਦੀਆਂ ਸਾਰਿਆਂ ਦੀਆਂ ਪੂਰੀਆਂ ਹੋਈਆਂ, ਸਰੀਰ ਦਾ ਸੁੱਖ ਤੇ ਮੌਜੂਦ ਹੈ, ਪਰ ਮਨ ਬੜੇ ਭਿਅੰਕਰ ਕਲੇਸ਼ ਦੇ ਚ ਹੈ ਔਰ ਬਹੁਤ ਸਾਰੇ ਉਪੱਦਰ ਕਲੇਸ਼ ਮਨ ਤੋਂ ਜਨਮ ਲੈਂਦੇ ਨੇ। ਉਹ ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਵਾਸ਼ਨਾ ਵਸ ਹੋ ਕੇ ਇਹ ਜਨਮ ਲੈਂਦੇ ਨੇ। ਔਰ ਜਿਤਨੇ ਚਿਰ ਤੱਕ ਮਨ ਕਲੇਸ਼ ਦੇ ਚ ਹੈ, ਸਰੀਰ ਦੇ ਸਾਰੇ ਸੁੱਖ ਵੀ ਦੁੱਖ ਬਣ ਜਾਂਦੇ ਹਨ। ਇਹ ਵੀ ਮੈਂ ਅਰਜ਼ ਕਰਦਾ, ਭਾਵੇਂ ਪਹਿਨਣ ਨੂੰ ਚੰਗਾ ਕਪੜਾ ਮਿਲ ਗਿਆ, ਖਾਣ ਨੂੰ ਚੰਗਾ ਭੋਜਨ ਮਿਲ ਗਿਆ, ਰਹਿਣ ਨੂੰ ਚੰਗਾ ਮਕਾਨ ਮਿਲ ਗਿਆ, ਸੰਬੰਧ ਦੇ ਚੰਗਾ ਪਰਿਵਾਰ ਦੇ ਰਿਸ਼ਤੇ ਜੁੜ ਗਏ ਨੇ, ਅਗਰ ਮਨ ਦੇ ਤਲ ਤੇ ਕਲੇਸ਼ ਹੈ, ਇਹ ਸਭ ਕੁਝ ਨਰਕ ਵਰਗਾ ਹੋਵੇਗਾ, ਹੋਰ ਕੁਝ ਵੀ ਨਹੀਂ, ਨਰਕ ਹੀ ਹੋਵੇਗਾ। ਇੱਕ ਹੋਰ ਵੀ ਅਰਜ਼ ਕਰਾਂ, ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਹੋ ਸਕਦਾ ਹੈ ਪਹਿਨਣ ਨੂੰ ਚੰਗੇ ਕੱਪੜੇ ਨਾ ਹੋਣ, ਲੀਰਾਂ ਲੀਰਾਂ। ਬਸਤਾ ਟੂਟੀ ਝੌਂਪੜੀ, ਹੋ ਸਕਦਾ ਰਹਿਣ ਨੂੰ ਚੰਗਾ ਮਕਾਨ ਵੀ ਨਾ ਹੋਵੇ, ਟੁੱਟੀ ਫੁੱਟੀ ਝੁੱਗੀ ਹੋਵੇ।
ਹੋ ਸਕਦਾ ਖਾਣ ਨੂੰ ਚੰਗਾ ਭੋਜਨ ਵੀ ਨਾ ਹੋਵੇ, ਸੁੱਕੀ ਰੋਟੀ ਹੋਵੇ, ਪਰ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਹੈ ਤਾਂ ਰਾਜਾ ਸਗਲੀ ਸ੍ਰਿਸ਼ਟ ਕੋ ਹਰੀ ਨਾਮ ਮਨ ਬਿੰਨਾ। ਇੱਕ ਸੰਸਾਰ ਦੇ ਸਾਰੇ ਪਦਾਰਥਾਂ ਦੇ ਚ ਹੁੰਦਿਆਂ ਹੋਇਆਂ ਵੀ ਮਹਾ ਕਲੇਸ਼ ਦੇ ਚ ਹੋਵੇਗਾ, ਔਰ ਇੱਕ ਸੰਸਾਰ ਦੇ ਸਾਰੇ ਸੁੱਖ ਨਾ ਹੁੰਦਿਆਂ ਹੋਇਆਂ ਵੀ ਆਨੰਦ ਦੇ ਚ ਹੋਵੇਗਾ। ਪਰ ਇਹ ਗਹਿਰੀ ਸਮਝ ਹੋਵੇ ਤਾਂ ਹੀ ਗੱਲ ਪਕੜ ਦੇ ਚ ਆ ਸਕਦੀ ਹੈ, ਉਂਝ ਨਹੀਂ, ਉਂਝ ਨਹੀਂ। ਰਹਿਣ ਨੂੰ ਤੇ ਬਹੁਤ ਸੋਹਣਾ ਮਕਾਨ ਹੈ ਪਰ ਕਲੇਸ਼ ਹੈ। ਖਾਣ ਨੂੰ ਤੇ ਬਹੁਤ ਅੱਛਾ ਭੋਜਨ ਹੈ ਪਰ ਨਿਰਾ ਹੀ ਸੰਤਾਪ ਤੇ ਚਿੰਤਾ ਹੈ। ਪਹਿਨਣ ਨੂੰ ਤੇ ਬਹੁਤ ਸੋਹਣੇ ਕੱਪੜੇ ਨੇ, ਅੱਛੇ ਕੱਪੜੇ ਨੇ, ਪਰ ਸਿਵਾਏ ਘਰ ਦੇ ਕਲੇਸ਼ ਤੋਂ ਹੋਰ ਕੁਝ ਵੀ ਨਹੀਂ। ਘਰ ਘਰ ਕਲੇਸ਼, ਘਰ ਘਰ ਕਲੇਸ਼, ਕੁਛ ਨਾ ਕੁਛ ਕਲੇਸ਼ ਹੈ। ਉਸ ਕਲੇਸ਼ ਦਾ ਕਾਰਨ ਜਿਹੜਾ ਅਸੀਂ ਮੰਨ ਲੈਂਦੇ ਹਾਂ, ਪੁੱਤਰ ਹੈ, ਮਿੱਤਰ ਹੈ, ਪਤਨੀ ਹੈ, ਪਤੀ ਹੈ, ਭਰਾ ਹੈ, ਮਾਂ ਹੈ, ਬਾਪ ਹੈ, ਨਹੀਂ, ਮਨ ਦੀ ਅਵਸਥਾ ਹੈ। ਜਿਤਨੇ ਚਿਰ ਤੱਕ ਮਨ ਦੇ ਚ ਕਾਮਨਾ ਹੈ ਤੇ ਸਾਰਿਆਂ ਦੀਆਂ ਕਾਮਨਾਵਾਂ ਇੱਕ ਨਹੀਂ ਹੋ ਸਕਦੀਆਂ, ਸਵਾਰਥ ਟਕਰਾ ਜਾਣਗੇ, ਕਲੇਸ਼ ਪਿਓ ਪੁੱਤਰ ਦੇ ਚ ਹੋ ਜਾਏਗਾ, ਭਰਾ ਭਰਾ ਦੇ ਚ ਹੋ ਜਾਏਗਾ। ਮੈਂ ਬਹੁਤ ਦੁਨੀਆ ਦੇ ਚ ਘੱਟ ਦੇਖਿਆ ਕਿਧਰੇ ਭਰਾ ਭਰਾ ਦੇ ਚ ਭਾਈਚਾਰਾ ਹੋਵੇ, ਬਹੁਤ ਘੱਟ ਦੇਖਿਆ ਪਿਤਾ ਪੁੱਤਰਾਂ ਤੋਂ ਸੰਤੁਸ਼ਟ ਹੋਵੇ ਤੇ ਪੁੱਤਰ ਪਿਤਾ ਤੋਂ ਸੰਤੁਸ਼ਟ ਹੋਣ, ਬਹੁਤ ਘੱਟ ਦੇਖਿਆ। ਕਿਧਰੇ ਕਲੇਸ਼ ਪ੍ਰਗਟ ਹੋ ਜਾਂਦਾ ਹੈ, ਇੰਜ ਅੱਗ ਤੇ ਬਲਦੀ ਪਈ ਹੈ, ਧੂੰਆਂ ਬਾਹਰ ਨਿਕਲ ਆਇਆ ਤਾਂ ਪਤਾ ਚੱਲ ਜਾਂਦਾ ਅੱਗ ਬਲਦੀ ਪਈ ਹੈ। ਪਰ ਕਿਧਰੇ ਕਿਧਰੇ ਭਾਂਬੜ ਤੇ ਬਲਦੇ ਪਏ ਹੁੰਦੇ ਨੇ, ਧੂੰਆਂ ਨਹੀਂ ਨਿਕਲਦਾ, ਗੈਸ ਨਾਲ ਅੱਗ ਬਲਦੀ ਪਈ ਹੋਵੇਗੀ, ਧੂੰਆਂ ਬਾਹਰ ਨਹੀਂ ਨਿਕਲਦਾ। ਅਸੀਂ ਸੋਚ ਲੈਂਦੇ ਇਸ ਘਰ ਦੇ ਵਿੱਚ ਬੜਾ ਹੀ ਆਨੰਦ ਆਨੰਦ ਹੈ, ਕਿਉਂਕਿ ਅੱਗ ਹੁੰਦੀ ਤੇ ਧੂੰਆਂ ਹੁੰਦਾ, ਪਰ ਕੌਣ ਦੱਸੇ ਬਹੁਤ ਸਾਰੀਆਂ ਅੱਗਾਂ ਐਸੀਆਂ ਨੇ ਧੂੰਆਂ ਨਹੀਂ ਨਿਕਲਦਾ। ਚਾਰ ਦੀਵਾਰੀ ਦੇ ਚ ਹੀ ਕਲੇਸ਼ ਹੈ। ਔਰ ਕਿਸੇ ਭੁਲੇਖੇ ਚ ਨਾ ਪੈ ਜਾਣਾ, ਇਹ ਚਿਕਣੇ ਚੁੱਪੜੇ ਮੱਥੇ ਯਕੀਨ ਜਾਣੋ ਪਤਾ ਨਹੀਂ ਅੰਦਰ ਕਿਤਨਾ ਕਲੇਸ਼ ਛੁਪਾਈ ਬੈਠੇ ਹੁੰਦੇ ਨੇ। ਇਹ ਮੁਸਕਰਾਉਂਦੇ ਹੋਏ ਚਿਹਰੇ ਪਤਾ ਨਹੀਂ ਕਿਤਨਾ ਰੋਣਾ ਛੁਪਾਈ ਬੈਠੇ ਹੁੰਦੇ ਨੇ। ਇਹ ਖਿੜੇ ਹੋਏ ਮੱਥੇ ਪਤਾ ਨਹੀਂ ਆਪਣੇ ਅੰਦਰ ਕਿਤਨਾ ਕਲੇਸ਼ ਛੁਪਾਈ ਬੈਠੇ ਹੁੰਦੇ।
ਐਸਾ ਗਹਿਰਾਈ ਨਾਲ ਦੇਖੋਗੇ ਤੇ ਦਿਸ ਪਏਗਾ। ਫਿਰ ਬਾਬੇ ਨਾਨਕ ਜੀ ਦਾ ਇਹ ਬੋਲ ਬਿਲਕੁਲ ਸਾਰਥਿਕ ਹੋਵੇਗਾ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ।